ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਜੀ।
ਦੇਖੋ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਤੇ ਵਧਾਈ ਪੇਸ਼ ਕਰਦਾ ਵਪਾਰ ਮੰਡਲ ਭਦੌੜ ਦੇ ਪ੍ਰਧਾਨ ਸ਼੍ਰੀ ਗੁਰਦੀਪ ਕੁਮਾਰ ਦੀਪਾ ਜੀ ਨੂੰ, ਜਿਹੜੇ ਲਗਾਤਾਰ ਆਪਣੀ ਟੀਮ ਨੂੰ ਕਾਇਮ ਰੱਖਦੇ ਹੋਏ ਹਰ ਸਾਲ ਲੜੀਵਾਰ ਜਿਹੜੇ ਬਲੱਡ ਡੋਨੇਸ਼ਨ ਕੈਂਪ ਉਹ ਲਾ ਰਹੇ ਨੇ। ਉਹਨਾਂ ਜਿਹੜੀ ਉਹ ਸੇਵਾ ਕਰ ਰਹੇ ਨੇ, ਉਹਨਾਂ ਨੂੰ ਸ਼ਹਿਰ ਨਿਵਾਸੀ ਹਮੇਸ਼ਾ ਯਾਦ ਰੱਖਣਗੇ। ਸ਼ਹਿਰ ਨਿਵਾਸੀ ਨਹੀਂ ਬਲਕਿ ਜਿਹੜੇ ਜਿੱਥੋਂ ਜਿੱਥੋਂ ਦੀਆਂ ਟੀਮਾਂ ਸਰਕਾਰੀਆਂ ਨੂੰ ਉਹ ਆਪਣਾ ਜਿਹੜਾ ਬਲੱਡ ਡੋਨੇਸ਼ਨ ਦੇ ਯੂਨਿਟਾਂ ਦਿੰਦੇ ਨੇ, ਤਾਂ ਉਹ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਆ ਤੇ ਜਿਹੜੇ ਡੋਨਰ ਨੇ ਜਿਨ੍ਹਾਂ ਨੇ ਅੱਜ ਖੂਨਦਾਨ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਖੂਨਦਾਨ ਤੋਂ ਵੱਡਾ ਦੁਨੀਆ ਦੇ ਵਿੱਚ ਕੋਈ ਵੀ ਦਾਨ ਨਹੀਂ ਹੈ।
ਜੀ, ਇਹ ਕਿਵੇਂ ਕੈਂਪ ਲੱਗਿਆ ਹੁਣ ਤੱਕ?
ਹਾਂਜੀ, ਇਹ ਤਾਂ ਹੁਣ ਜਿਹੜਾ ਕੈਂਪ ਮੈਂ ਤਾਂ ਹਰ ਸਾਲ ਹੀ ਸ਼ਮੂਲੀਅਤ ਕਰਦਾ, ਮੈਨੂੰ ਤਾਂ ਐਂ ਲੱਗਦਾ ਵੀ ਬਹੁਤ ਸਾਲ ਹੋ ਗਏ, ਪਰ ਗਿਣਤੀ ਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਇਹ ਪੰਜਵਾਂ ਖੂਨਦਾਨ ਕੈਂਪ ਆ ਤੇ ਹਰ ਸਾਲ ਅਸੀਂ ਇਸ ਕੈਂਪ ਦੇ ਵਿੱਚ ਜ਼ੋਰ ਸ਼ੋਰ ਨਾਲ ਅਸੀਂ ਸ਼ਮੂਲੀਅਤ ਕਰਦੇ ਹਾਂ।
ਲੋਕਾਂ ਦਾ ਕਿਹੋ ਜਿਹਾ ਸਹਿਯੋਗ ਰਹਿੰਦਾ ਜੀ?
ਨਹੀਂ, ਚੰਗੇ ਕੰਮਾਂ ਵਾਸਤੇ ਤਾਂ ਆਪਣੇ ਜਿਹੜੇ ਭਦੌੜ ਨਿਵਾਸੀ ਆ ਜਾਂ ਇਲਾਕਾ ਨਿਵਾਸੀ ਆ, ਉਹ ਹਮੇਸ਼ਾ ਹੀ ਤਿਆਰ ਰਹਿੰਦੇ ਆ। ਜਦੋਂ ਵੀ ਦੀਪਾ ਜੀ ਸੁਨੇਹਾ ਲਾਉਂਦੇ ਆ, ਅੱਜ ਮੈਂ ਕਹਿਣਾ ਬਾਜ਼ਾਰ ਦਾ, ਸਾਂਝੀ ਸੰਸਥਾਵਾਂ ਦਾ, ਕਲੱਬ, ਕੋਈ ਵੀ ਹਰਿਆਵਲ ਲਹਿਰ, ਕੋਈ ਵੀ ਸੰਸਥਾ ਨਹੀਂ ਰਹੀ ਜਿਨ੍ਹਾਂ ਨੇ ਕੈਂਪ ਦੇ ਵਿੱਚ ਆ ਕੇ ਵਪਾਰ ਮੰਡਲ ਦੀ ਤੇ ਬਾਕੀ ਸੰਸਥਾਵਾਂ ਦੀ ਤੇ ਡੋਨਰਾਂ ਦੀ ਹੌਸਲਾ ਅਫਜ਼ਾਈ ਨਾ ਕੀਤੀ ਹੋਵੇ। ਸਾਰਿਆਂ ਨੇ ਦੀਪਾ ਜੀ ਨੂੰ ਬਹੁਤ ਵਧਾਈ ਕੀਤੀ ਹੈ ਤੇ ਜਿਹੜੇ ਉਹਨਾਂ ਦੇ ਨੇਕ ਕਾਰਜ ਦੀ ਸ਼ਲਾਘਾ ਕੀਤੀ ਹੈ ਜੀ।
ਇਹੋ ਜਿਹੇ ਕਾਰਜਾਂ ਬਾਰੇ ਲੋਕਾਂ ਨੂੰ ਕੀ ਸੰਦੇਸ਼?
ਦੇਖੋ, ਮੈਂ ਤਾਂ ਕਹਿਣਾ ਵੀ ਜਿੱਥੇ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਦੀ ਅਲਾਮਤ ਬਹੁਤ ਵੱਧ ਚੁੱਕੀ ਆ, ਜੇਕਰ ਇਹੋ ਜਿਹੇ ਚੰਗੇ ਕਾਰਜ ਸਮਾਜ ਦੇ ਵਿੱਚ ਹੁੰਦੇ ਰਹਿਣਗੇ, ਖੇਡਾਂ ਹੁੰਦੀਆਂ ਰਹਿਣਗੀਆਂ, ਕੈਂਪ ਲੱਗਣਗੇ, ਜਿਹੜੇ ਪੜ੍ਹਾਈ ਲਿਖਾਈ ਦੇ ਮੁਕਾਬਲੇ ਹੋਣਗੇ, ਜ਼ਰੂਰ ਉਹਨਾਂ ਨਾਲ ਸਮਾਜ ਦੇ ਵਿੱਚ ਇੱਕ ਚੰਗਾ ਸੰਦੇਸ਼ ਜਾਂਦਾ ਤੇ ਚੰਗਾ ਸੰਦੇਸ਼ ਦੇਣ ਦੇ ਲਈ ਗੁਰਦੀਪ ਕੁਮਾਰ ਦੀਪਾ ਜੀ ਪ੍ਰਧਾਨ ਵਪਾਰ ਮੰਡਲ ਤੇ ਉਹਨਾਂ ਦੀ ਸਮੁੱਚੀ ਟੀਮ ਬਹੁਤ ਵਧੀਆ ਰੋਲ ਅਦਾ ਕਰ ਰਹੀ ਹੈ। ਇਸ ਗੱਲ ਦੇ ਲਈ ਮੈਂ ਇਹਨਾਂ ਸਮੁੱਚੇ ਸਾਰੇ ਇਹਨਾਂ ਦੇ ਮੈਂਬਰ ਤੇ ਅਹੁਦੇਦਾਰ ਸਾਹਿਬਾਨਾਂ ਨੂੰ ਅੱਜ ਆਪਣੇ ਵੱਲੋਂ, ਸਮੁੱਚੇ ਸ਼ਹਿਰ ਵੱਲੋਂ, ਐਮਸੀ ਸਾਹਿਬਾਨਾਂ ਵੱਲੋਂ ਲੱਖ ਲੱਖ ਵਧਾਈ ਦਿੰਦਾ।
ਮੇਰਾ ਨਾਮ ਗੁਰਦੀਪ ਕੁਮਾਰ ਦੀਪਾ ਜੀ। ਹੁਣ ਤੱਕ ਟੋਟਲ 35 ਦੇ ਕਰੀਬ ਯੂਨਿਟਾਂ ਹੋ ਚੁੱਕੀਆਂ ਨੇਗੀਆਂ। ਇਹ ਸਾਡਾ ਪੰਜਵਾਂ ਖੂਨਦਾਨ ਕੈਂਪ ਆ ਜੀ। ਇਸ ਕੈਂਪ ਦੇ ਸਾਨੂੰ ਬਹੁਤ ਸਹਿਯੋਗ ਮਿਲਿਆ ਹੈਗਾ ਜੀ ਸਾਰੇ ਭਦੌੜ ਦੇ ਨਗਰ ਨਿਵਾਸੀਆਂ ਦਾ, ਸਾਡੇ ਪ੍ਰਧਾਨ ਮਨੀਸ਼ ਕੁਮਾਰ ਗਰਗ ਜੀਆਂ ਦਾ, ਇਹਨਾਂ ਦੀ ਸਾਰੀ ਟੀਮ ਦਾ ਜੀ, ਤੇ ਬਾਕੀ ਬਲੱਡ ਡੋਨਰ ਸੁਸਾਇਟੀ ਭਦੌੜ ਦਾ ਜੀ, ਬਾਕੀ ਹਰਿਆਵਲ ਲਹਿਰ ਭਦੌੜ ਦਾ ਜੀ, ਸ੍ਰੀ ਕ੍ਰਿਸ਼ਨਾ ਕਲੱਬ ਦਾ ਜੀ, ਬਾਕੀ ਸਾਰੇ ਮੇਰੇ ਵੀਰ ਪੱਤਰਕਾਰ ਵੀਰਾਂ ਦਾ, ਸਾਰਿਆਂ ਦਾ, ਸਾਰੇ ਭਦੌੜ ਦੇ ਵਿੱਚੋਂ ਮੈਨੂੰ ਸਾਰੀਆਂ ਸੰਸਥਾਵਾਂ ਦਾ ਪੂਰਾ ਸਹਿਯੋਗ ਮਿਲਿਆ ਜੀ।
ਅੱਛਾ, ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਕਿਸ ਤਰ੍ਹਾਂ ਪ੍ਰੇਰਿਤ ਕਰੋਗੇ ਵੀ ਬਲੱਡ ਡੋਨਰ ਵਾਸਤੇ?
ਮੈਂ ਸਾਰੀ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੂੰਗਾ, ਤੁਸੀਂ ਵੀ ਵੱਧ ਚੜ੍ਹ ਕੇ ਕੋਈ ਵੀ ਖੇਡਾਂ ਹੋਣ, ਕੋਈ ਵੀ ਸਪੋਰਟਸ ਖੇਡਾਂ ਹੋਣ ਜਾਂ ਕੋਈ ਬਲੱਡ ਕੈਂਪ ਹੋਵੇ, ਕੋਈ ਵੀ ਇਨਸਾਨੀਅਤ ਸੇਵਾ ਹੋਵੇ, ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ ਉਹਦੇ ਲਈ, ਤਾਂ ਕਿ ਆਪਣੇ ਪੰਜਾਬ ਦੀ ਤਰੱਕੀ ਹੋ ਸਕੇ।
ਅੱਜ ਕਿੱਥੋਂ ਕਿੱਥੋਂ ਟੀਮਾਂ ਆਈਆਂ ਤੇ ਹੁਣ ਤੱਕ ਕਿੰਨੀਆਂ ਯੂਨਿਟਾਂ?
ਸਾਡੇ ਕੋਲੇ ਬਰਨਾਲਾ ਸਰਕਾਰੀ ਹਸਪੀਟਲ ਦੀ ਟੀਮ ਆਈ ਹੈ ਜੀ। ਹੁਣ ਤੱਕ ਟੋਟਲ 35 ਤੋਂ 40 ਯੂਨਿਟਾਂ ਹੋ ਚੁੱਕੀਆਂ ਨੇ ਜੀ।
ਲੋਕਾਂ ਦਾ ਕਿਹੋ ਜਿਹਾ ਸਹਿਯੋਗ ਹੈ?
ਮੈਨੂੰ ਲੋਕਾਂ ਦਾ ਪੂਰਾ ਸਹਿਯੋਗ ਆ ਜੀ, ਵਪਾਰ ਮੰਡਲ ਨੂੰ ਪੂਰਾ ਸਹਿਯੋਗ ਆ ਸਾਰਿਆਂ ਦਾ ਜੀ। ਮੈਂ ਸਾਰਿਆਂ ਦਾ, ਸਾਰੇ ਭਦੌੜ ਨਿਵਾਸੀਆਂ ਦਾ, ਸਾਰੇ ਪ੍ਰਧਾਨ ਦਾ, ਐਮਸੀ ਕਮੇਟੀ, ਮਿਊਨਿਸਪਲ ਕਮੇਟੀ ਦਾ, ਸਾਰਿਆਂ ਦਾ ਬਹੁਤ ਦਿਲੋਂ ਤਹਿ ਧੰਨਵਾਦ ਕਰਦਾ ਜੀ।